ਇਕੱਠ ਹੋਇਆ ਗਾ। ਆਪਾਂ ਅੱਜ ਏਦਾਂ ਦਾ ਪ੍ਰਣ ਕਰੋ ਵੀ ਅੱਜ ਆਪਾਂ ਇੱਥੋਂ ਇਨਸਾਫ ਲੈ ਕੇ ਉੱਠਾਂਗੇ, ਕਿਉਂਕਿ ਸਾਨੂੰ ਖੱਜਲ ਖੁਆਰ ਹੁੰਦਿਆਂ ਨੂੰ 7 ਦਿਨ ਹੋ ਗਏ ਅੱਜ, ਪਰ ਹੁਣ ਤੱਕ ਕਿਸੇ ਨੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਲਿਸਕੀ। ਅੱਜ ਅਸੀਂ ਇਹ ਚੀਜ਼ ਨੂੰ ਲਾ ਕੇ ਚੱਲੋ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਅਸੀਂ ਉਹ ਵੀਰਾਂ ਨੂੰ ਇਨਸਾਫ ਦਵਾ ਕੇ ਉੱਠਾਂਗੇ, ਕਿਉਂਕਿ ਸਾਡੇ ਵੀਰਾਂ ਦਾ ਜਿਹੜਾ ਦਰਦ ਆ, ਉਹ ਸਾਡੇ ਦਿਲਾਂ ਦੇ ਵਿੱਚ ਆਗਾ ਦਰਦ। ਦੇਖੋ, ਇੱਕ ਵੀਰ ਸਾਨੂੰ ਕੀ ਕਹਿ ਰਹੇ ਨੇ ਵੀ ਜੇ ਤਾਂ ਅਸੀਂ ਸੱਚੇ ਹੋਏ ਤਾਂ ਸਾਡੇ ਨਾਲ ਖੜ ਜਿਓ, ਜੇ ਅਸੀਂ ਝੂਠ ਵੇਖ ਕੇ ਇੱਕੋ ਗੱਲ ਤੈਅ ਹੋ ਰਹੀ ਆ ਵੀ ਸਾਡੇ ਵੀਰ ਸੱਚੇ ਨੇ, ਕਿਉਂਕਿ ਜਿਹੜੀਆਂ ਜ਼ਾਲਮ ਸਰਕਾਰਾਂ ਨੇ ਹੁਣ ਤੱਕ ਸਾਡੀ ਆਵਾਜ਼ ਨਹੀਂ ਉਹਨਾਂ ਨੇ ਪਹੁੰਚੀ ਉਹਨਾਂ ਤੱਕ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਆ ਵੀ ਅਸੀਂ ਉਹ ਲੋਕ ਆਂਗੇ, ਅਸੀਂ ਕਿਰਤੀ ਲੋਕ ਆਂਗੇ, ਅਸੀਂ ਕੋਈ ਊਈਂ ਨਹੀਂ ਹੈਗੇ ਮਜ਼ਦੂਰ ਲੋਕ, ਵੀ ਸਾਡੇ ਨਾਲ ਜਿਹੜਾ ਕੋਈ ਭਿੜੂਗਾ ਉਹਦਾ ਕੱਖ ਨਹੀਂ ਰਹੂਗਾ। ਇਹ ਸੋਚ ਕੇ ਵਿਚਾਰ ਕਰ ਲਿਓ, ਕਿਉਂਕਿ ਭਗਵੰਤ ਮਾਨ ਨੇ ਸਾਡੇ ਤੋਂ ਵੋਟਾਂ ਲਈਆਂ ਨੇ ਬਦਲਾਅ ਦੇ ਨਾਂ ਤੇ। ਮੈਂ ਕਹਿਣਾ ਚਾਹੁੰਦੀ ਹਾਂ ਵੀ ਭਗਵੰਤ ਮਾਨ ਸਾਹਿਬ, ਆਹ ਦੇਖੋ ਕਿੱਡਾ ਵੱਡਾ ਬਦਲਾਅ ਆਇਆਗਾ। ਸਾਡੇ ਦੋ ਵੀਰਾਂ ਨੂੰ 7 ਦਿਨ ਹੋ ਗਏ ਅੱਜ, ਕੀ ਗੱਲ, ਕੋਈ ਤੁਹਾਨੂੰ ਜਮੀ ਨਹੀਂ ਪਤਾ ਲੱਗਿਆ? ਜੇ ਭਾਈ ਤੇਰਾ ਕੋਈ ਆਪਦਾ ਹੁੰਦਾ, ਕੀ ਤੂੰ ਘੰਟਾ ਸਾਰ ਲਾਉਂਦਾ? ਜਦ ਤੂੰ ਸਾਡੇ ਧਰਨਿਆਂ ਦੇ ਵਿੱਚ ਰੋਟੀਆਂ ਖਾ ਕੇ ਸਾਡੇ ਤੋਂ ਵੋਟਾਂ ਲਈਆਂ। ਪਰ ਇਹ ਤਾਂ ਗੱਲ ਸਰਾਸਰ ਗਲਤ ਆ। ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ, ਅੱਜ ਮੇਰੇ ਵੀਰ, ਮੇਰੀਆਂ ਮਾਵਾਂ ਇੰਨੀਆਂ ਸੁਣਦੀਆਂ ਨੇ ਵੀ ਜਿਵੇਂ ਅਸੀਂ ਹੋਰਾਂ ਨੂੰ ਸਬਕ ਸਿਖਾਇਆ, ਇਹਨਾਂ ਨੂੰ ਵੀ ਅਸੀਂ ਏਦਾਂ ਹੀ ਸਬਕ ਸਿਖਾਉਣਾ।
ਨਾ ਪੰਜਾਬ ਸਰਕਾਰ ਨਿਆਂ ਦਵਾ ਸਕੀ, ਨਾ ਪੰਜਾਬ। ਇਹ ਵੀ ਮੈਂ ਤੁਹਾਨੂੰ ਹੋਰ ਕਰਤੂਤ ਦੱਸਦਾ।
ਫੇਰ ਅਸੀਂ ਵੇਖੀਏ ਗਰੀਬਾਂ ਕਰਕੇ, ਅੱਜ ਸਾਨੂੰ 8 ਦਿਨ ਹੋ ਗਏ ਗਰੀਬਾਂ ਕਰਕੇ ਵੀ ਇਹ ਗਰੀਬ ਨੇ, ਲੈ ਕੇ ਪੈਸੇ ਬਹਿ ਜਾਣਗੇ। ਪੈਸਿਆਂ ਦਾ ਅਸੀਂ ਕੀ ਕਰਾਂਗੇ? ਪੈਸਿਆਂ ਦਾ ਅਸੀਂ ਕੀ ਕਰਾਂਗੇ? ਅਸੀਂ ਤਾਂ ਮੰਗ ਕੇ ਖਾ ਲਾਂਗੇ, ਮੰਗ ਕੇ ਖਾ ਲਾਂਗੇ।
ਬਹੁਤ ਹੀ ਸਤਿਕਾਰਯੋਗ ਸਾਥੀਓ, ਮੇਰੀ ਬੇਨਤੀ ਹੈ ਕਿ ਜਿਹੜੇ ਵੀਰ ਆ ਸਟੇਜ ਦੇ ਆਲੇ ਦੁਆਲੇ ਖੜੇ ਆ, ਥੋੜਾ ਜਿਹਾ ਖੁੱਲ੍ਹਾ ਕਰ ਲਓ ਇੱਧਰ। ਮਾਤਾ ਭੈਣਾਂ ਨੂੰ ਬੇਨਤੀ ਹੈ, ਸਾਰੀ ਸੁਣ ਲਓ। ਜਿਹੜੀ ਆਪਣੀ ਗੱਲਬਾਤ ਹੋਈ ਹੈ, ਉਹ ਸਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਮੇਰਾ ਵੀਰ ਧਿਆਨ ਦਿਓ, ਆਹ ਸਾਰਾ ਫੋਨ ਬੁਲਾਰਾ ਚੁੱਪ ਕਰਨ ਨਾਲ। ਜਿਹੜਾ ਆਪਣਾ ਰੂਟ ਬਣਾਇਆ ਹੋਇਆ ਸੀ, ਆਪਣਾ ਮਾਰਚ ਇੱਥੋਂ 10 ਵਜੇ ਤੋਂ ਸ਼ੁਰੂ ਹੋ ਕੇ 2 ਵਜੇ ਸਮਾਪਤੀ ਦਾ ਹੈਗਾ ਸੀਗਾ ਸ਼ਾਂਤਮਈ ਤਰੀਕੇ ਦੇ ਨਾਲ। ਉਹਦੇ ਵਿੱਚ ਪ੍ਰਸ਼ਾਸਨ ਦੀ, ਪਟਿਆਲਾ ਪੁਲਿਸ ਦੀ ਤੇ ਪਟਿਆਲਾ ਐਸਐਸਪੀ ਦੀ ਤੇ ਪੰਜਾਬ ਸਰਕਾਰ ਦੀ ਮਹਾਨ ਨਲਾਇਕੀ ਕਿ ਅਸੀਂ ਜਾਬਰ ਦੇ ਇਸ ਇਨਸਾਫ ਦੀ ਲੜਾਈ ਨੂੰ ਦਬਾ ਦਿਆਂਗੇ ਤੇ ਇਹਨਾਂ ਲੋਕਾਂ ਨੂੰ ਖੰਡਿਆ ਲਾਂਗੇ। ਅਸੀਂ ਸਤਿਕਾਰ ਕੀਤਾ ਉਰੇ ਅੱਜ ਛੇਵੇਂ ਦਿਨ ਦੇ ਮੋਰਚੇ 'ਚ ਹਰ ਇੱਕ ਅਫਸਰ ਦਾ, ਪਰ ਅੱਜ ਸਾਨੂੰ ਉਹ ਸ਼ਬਦ ਵਰਤਣ ਤੇ ਮਜਬੂਰ ਕਰਤਾ ਇਹਨਾਂ ਨੇ ਕਿ ਅਸੀਂ ਆਹ ਦੋ ਭਰਾਵਾਂ ਨੂੰ ਜੇ ਇਨਸਾਫ ਦਿਵਾਉਣਾ ਹੈ, 5 ਦਿਨਾਂ ਤੋਂ ਬੈਠਿਆ, ਛੇਵੇਂ ਦਿਨ ਪੂਰੇ ਬਾਜ਼ਾਰ ਦੇ ਵਿੱਚ ਸਾਰੀਆਂ ਸੰਸਥਾਵਾਂ, ਐਸੋਸੀਏਸ਼ਨਾਂ ਨੂੰ ਅਸੀਂ ਕੱਲ੍ਹ ਨਿਮਰਤਾ ਸਹਿਤ ਬੇਨਤੀ ਕਰਕੇ ਆਏ ਹਾਂ। ਪੂਰੇ ਸ਼ਹਿਰ ਦੇ ਵਿੱਚੋਂ ਸਭ ਨੇ ਸਮਰਥਨ ਦੇਣ ਦਾ ਐਲਾਨ ਕੀਤਾ ਤੇ ਬਾਜ਼ਾਰ ਬੰਦ ਪਏ ਆ। ਉਸ ਗੱਲ ਤੋਂ ਕਿ ਪ੍ਰਸ਼ਾਸਨ ਨੇ ਉਸ ਗੁੰਡੇ ਅਨਸਰ ਨੂੰ ਫੜਨ ਦੀ ਬਜਾਏ ਲਖਵਿੰਦਰ ਲੱਖੇ ਨੂੰ ਸਾਡੇ ਲੋਕਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਅਤੀ ਨਿੰਦਣਯੋਗ ਇਹਨਾਂ ਵਾਸਤੇ ਕਾਰਨਾਮਾ ਹੈ। ਪ੍ਰਸ਼ਾਸਨ ਨੂੰ ਜਿੰਨਾ ਜ਼ੋਰ ਇੱਥੇ ਲਾਉਣਾ ਪੈ ਗਿਆ, ਸਾਤੋਂ ਸਮਾਂ ਮੰਗਦੇ ਰਹੇ ਹੈ ਕਿ ਸਾਨੂੰ ਟਾਈਮ ਦਿਓ, ਸਾਡੀਆਂ ਟੀਮਾਂ ਲੱਗੀਆਂ, ਸਾਡੇ ਕੋਲੇ ਪੁਲਿਸ ਨਹੀਂ ਹੈਗੀ ਮਗਰ ਜਾਣ ਨੂੰ, ਤੁਸੀਂ ਆਹ ਰਾਹ ਖੋਲ੍ਹ ਦਿਓ। ਮੇਰਾ ਨਾਲੇ ਸਵਾਲ ਖੜਾ ਪਟਿਆਲੇ ਦੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਕਿ ਅੱਜ ਰਾਹ ਬੰਦ ਕਰਨ ਵਾਸਤੇ ਤੁਹਾਡੇ ਕੋਲੇ ਪੁਲਿਸ ਦਾ ਪ੍ਰਬੰਧ ਕਿੱਥੋਂ ਹੋ ਗਿਆ? ਉਹ ਗੁੰਡੇ ਨੂੰ ਫੜਨ ਵਾਸਤੇ ਤੁਸੀਂ ਪੁਲਿਸ ਕਹਿ ਰਹੇ ਹੋ ਕਿ ਮੋਰਚੇ ਦੇ ਵਿੱਚ ਟ੍ਰੈਫਿਕ ਦੇ ਰੂਟ ਬਦਲਣ ਵਾਸਤੇ ਲਾ ਰੱਖੀ ਆ, ਫੋਰਸ ਨਹੀਂ। ਇਸ ਕਰਕੇ ਬਾਈ ਇਹ ਬਹੁਤ ਵੱਡੀਆਂ ਚਾਲਾਂ ਸਰਕਾਰ ਦੀਆਂ ਤੇ ਪੰਜਾਬ ਪੁਲਿਸ ਦੀਆਂ। ਹੁਣ ਜਿੱਥੋਂ ਤੱਕ ਆਪਣੀ ਗੱਲ ਹੋਈ ਹੈ ਕਿ ਮਾਰਚ ਰੋਕਣਾ ਚਾਹੁੰਦੇ ਸੀ, ਇਹ ਕਹਿ ਰਹੇ ਸੀ ਵਾਰ-ਵਾਰ ਕਿ ਤੁਸੀਂ ਡੈੱਡ ਬੋਡੀਆਂ ਨਾ ਲੈ ਕੇ ਜਾਓ ਤੇ ਸ਼ਾਂਤਮਈ ਪ੍ਰਦਰਸ਼ਨ ਕਰਕੇ ਆ ਜਾਓ। ਇਸ ਗੱਲ ਤੇ ਦੋ ਟੁੱਕ ਜਵਾਬ ਦਿੱਤਾ ਕਿ ਕੋਈ ਸਾਡਾ ਰੋਸ ਮਾਰਚ ਨਹੀਂ ਹੋਊਗਾ। ਤੁਹਾਨੂੰ ਇਸ ਗੱਲ ਤੋਂ ਖਤਰਾ ਕੀ ਖੜਿਆ? ਤੁਸੀਂ ਇਸ ਗੱਲ ਤੋਂ ਘਬਰਾਏ ਕਿਉਂ ਪਏ ਹੋ? ਕਿਉਂਕਿ ਤੁਸੀਂ ਇਹਨਾਂ ਬੱਚਿਆਂ ਨੂੰ ਇਨਸਾਫ ਦੀ ਗੱਲ ਜਿਹੜੀ ਕਰਦੇ ਆ, ਉਸ ਗੱਲ ਤੋਂ ਇਨਸਾਫ ਦੀ ਗੁੰਡਾਗਰਦੀ ਨਾਲ ਦੱਬਣਾ ਚਾਹੁੰਦੇ ਕਿ ਇਨਸਾਫ ਨਾ ਮਿਲ ਸਕੇ। ਬਾਈ ਚੁੱਪ ਕਰੋ, ਮਗਰ ਨਾ ਬੋਲੋ। ਇੱਕ ਮਿੰਟ ਬਾਈ ਚੁੱਪ। ਸੋ ਇਸ ਕਰਕੇ ਭਰਾਵੋ, ਜਦੋਂ ਇਹ ਤਾਰਾਂ ਆਪਾਂ ਨੇ ਸਾਰੇ ਅਫਸਰਾਂ ਨੂੰ ਖੜਕਾ ਦਿਆ ਸਖਤ ਹੋ ਕੇ ਕਿ ਤੁਸੀਂ ਇਹਨਾਂ ਲੋਕਾਂ ਨੂੰ ਜਿੰਨਾ ਮਜਬੂਰ ਕਰ ਰਹੇ ਹੋ, ਇਹ ਪੰਜਾਬ 'ਚ ਅੱਗ ਲਾ ਰਿਹਾ ਪਟਿਆਲੇ ਜ਼ਿਲ੍ਹੇ ਦਾ ਤੇ ਪੰਜਾਬ ਦਾ ਪ੍ਰਸ਼ਾਸਨ ਤੇ ਸਰਕਾਰ, ਕਿ ਉਹ ਇਨਸਾਫ ਨਹੀਂ ਲੈਣ ਦੇਣਾ ਚਾਹੁੰਦੇ, ਇਹਦਾ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਤੇ ਪ੍ਰਸ਼ਾਸਨ ਹੋਊਗਾ। ਤਾਂ ਉਸ ਗੱਲਾਂ ਤੋਂ ਲੈ ਕੇ ਦੁਬਾਰੇ ਫੇਰ ਇਹਨਾਂ ਨੇ ਉਹਨੇ ਰਸਤੇ ਖਾਲੀ ਕੀਤੇ ਆ। ਸੋ ਮੈਂ ਜ਼ਿਆਦਾ ਲੰਮੀ ਗੱਲ ਨਾ ਲਿਜਾਵਾਂ। ਹੁਣ ਰਾਹ ਜਿਹੜੇ ਖਾਲੀ ਆ, ਜਿਵੇਂ ਆਪਣਾ ਰੂਟ ਬਣਿਆ ਹੋਇਆ ਮਾਰਚ ਦਾ, ਉਹ ਟਰਾਲੀ ਵੀਰਾਂ ਦੀ ਜਿਹਨਾਂ 'ਚ ਸਾਡੇ ਮ੍ਰਿਤਕ ਦੇਹਾਂ ਪਈਆਂ ਸਿੱਧੀ ਕਰਕੇ ਉਹਦੇ ਮੂਹਰੇ ਸਾਡੀ ਸਪੀਕਰ ਵਾਲੀ ਗੱਡੀ ਹੋਊਗੀ, ਉਹ ਮਗਰ ਟਰਾਲੀ ਤੇ ਉਹਦੇ ਮਗਰ ਜਿੰਨੇ ਪੈਦਲ ਜਾ ਸਕਦੇ ਆ ਨੌਜਵਾਨ ਵੀਰ ਆ, ਉਹ ਪੈਦਲ ਜਾਣਗੇ ਤੇ ਬਾਕੀ ਟਰੈਕਟਰ ਟਰਾਲੀਆਂ ਉਹਦੇ ਮਗਰ ਲੱਗਣਗੀਆਂ। ਸਪੀਕਰ ਵਾਲੀਆਂ ਮੋਟਰਸਾਈਕਲ ਉਸ ਤੋਂ ਮਗਰ ਹੋਣਗੇ ਕਿ ਕੋਈ ਵੀ ਵੀਰ ਨੌਜਵਾਨ ਸਾਡਾ ਸਾਥੀ ਸਮੁੱਚੇ ਨਗਰ ਤੇ ਇਲਾਕੇ 'ਚ ਦੂਰੋਂ ਦੂਰੋਂ ਪਹੁੰਚੇ ਹੋਏ ਨੂੰ ਬੇਨਤੀ ਹੈ ਕਿ ਕੋਈ ਤਲਖੀ ਦੇ ਵਿੱਚ ਨਾ ਆਇਓ। ਕੋਈ ਭਾਈ ਐ ਨਾ ਹੋਵੇ ਕਿ ਸਾਨੂੰ ਇਹ ਹੁੱਲੜਬਾਜ਼ ਕਹਿਣ, ਕਿਉਂਕਿ ਅਸੀਂ ਅਫਸੋਸ ਦੀ ਘੜੀ ਦੇ ਵਿੱਚ ਆ। ਪ੍ਰਸ਼ਾਸਨ ਨੂੰ ਦੁਬਾਰੇ ਫੇਰ ਕਹਿੰਦੇ ਆ ਕਿ ਜੇ ਕਿਤੇ ਰਸਤੇ 'ਚ ਅੱਗੇ ਦਿੱਕਤ ਆਉਂਦੀ ਆ ਤੁਹਾਡੇ ਕਾਰਨ, ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋ, ਪਹਿਲਾਂ ਵੀ ਬਣ ਕੇ ਗਏ ਹੋ। ਤਾਂ ਆਪਣਾ ਇਹ ਮਾਰਚ ਹੋਣਾ, ਇਸ ਮਾਰਚ ਦੇ ਵਿੱਚ ਆਪਾਂ ਜਾਣਾ ਤੇ ਲੰਗਰ ਵਾਲੇ ਵੀਰ ਜਿਹੜਾ ਪ੍ਰਬੰਧ ਕੀਤਾ, 10 ਬੰਦਿਆਂ ਦੀ ਆਪਾਂ ਜਿਹੜੀ ਜ਼ਿੰਮੇਵਾਰੀ ਲਾਈ ਆ ਵੀਰਾਂ ਨੇ, ਉਹ ਆਪਣੀ ਅਨਾਜ ਮੰਡੀ ਦੇ ਵਿੱਚ ਉੱਥੇ ਜਿਹੜਾ ਗੁਰੂ ਕਾ ਲੰਗਰ। ਚੁੱਪ ਕਰ ਜਾਓ ਬਾਈ, 2 ਮਿੰਟ ਸੁਣ ਲਓ, ਗੱਲ ਰਹਿੰਦੀ ਆ ਹਲੇ। ਬੋਲੋ ਨਾ, ਰੌਲਾ ਨਾ ਪਾਓ, ਪੂਰੀ ਸੁਣ ਕੇ ਜਾਇਓ ਕਿ ਉੱਥੇ ਆਪਣੇ 10 ਬੰਦੇ ਉਹਨਾਂ ਦੇ ਨਾਲ ਵਰਤਾ ਦਿਓ, ਅਨਾਜ ਮੰਡੀ 'ਚ ਲੰਗਰ।